ਚਲੋ ਬਾਬੂ ਜੀ, ਫੜੋ ਜੀ, ਫੜੋ ਜੀ, ਬੋਲੋ, ਪੁੱਛੋ ਜੀ ਕੋਈ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਬਾ ਜੀ, ਕਿੱਥੋਂ ਆਏ ਹੋ?
ਅਸੀਂ ਪੰਜਾਬ ਤੋਂ ਆਏ ਹਾਂ ਜੀ, ਡਿਸਟ੍ਰਿਕਟ ਪਟਿਆਲਾ।
ਹੁਣ ਪਾਕਿਸਤਾਨ ਆਏ ਚੜ੍ਹਦੇ
ਪਾਕਿਸਤਾਨ ਆਏ ਜੀ, ਬਾਬਾ ਨਾਨਕ ਦੀ ਧਰਤੀ ਤੇ ਆਏ ਜੀ।
ਜਨਮ ਸਥਾਨ ਤੇ।
ਜਨਮ ਸਥਾਨ ਤੇ ਆਏ ਹਾਂ ਜੀ।
ਨਨਕਾਣਾ ਸਾਹਿਬ।
ਨਨਕਾਣਾ ਸਾਹਿਬ ਜੀ ਜਾਣਾ ਜੀ।
ਪੰਜਾ ਸਾਹਿਬ ਦਰਸ਼ਨ।
ਪੰਜਾ ਸਾਹਿਬ ਦਾ, ਹਾਂ ਜੀ, ਆ ਗਏ।
ਤੇ ਕਿਵੇਂ ਲੱਗਿਆ ਤੁਹਾਨੂੰ?
ਦੇ ਗੁਰੂ ਘਰ ਹੈ ਜੀ, ਚੰਗਾ ਲੱਗਿਆ ਜੀ, ਬਹੁਤ ਵਧੀਆ ਗੁਰੂ ਘਰ ਆ ਕੇ।
ਦੁਨੀਆ ਨੂੰ ਕੀ ਪੈਗਾਮ ਦੇਣਾ ਚਾਹੁੰਦੇ ਆਪਣੇ ਚੜ੍ਹਦੇ ਪੰਜਾਬ ਵਾਲਿਆਂ ਨੂੰ?
ਪੰਜਾਬ ਵਾਲਿਆਂ ਨੂੰ ਤਾਂ ਇਹੀ ਦੇਣਾ ਚਾਹੁੰਦੇ, ਮਿਲ ਵਰਤ ਰੱਖੋ,
ਤੇ ਦਰਸ਼ਨ
ਭੈਣ ਭਾਈ ਰੱਖੋ, ਦਰਸ਼ਨ ਕਰੋ, ਗੁਰੂ ਘਰ ਆਓ।
ਗੁਰੂ ਘਰ ਆਣ ਕੇ ਖੁਸ਼ੀਆਂ ਪ੍ਰਾਪਤ ਕਰੋ।
ਹਾਂ ਜੀ, ਹਾਂ ਜੀ, ਹਾਂ।
ਖਾਲੀ ਝੋਲੀ ਤੇ ਝੋਲੀਆਂ ਭਰ ਕੇ
ਕੋਈ ਦਿੱਕ- ਆਉਣ ਜਾਣ ਆਉਣ ਜਾਣ ਦੀ ਕੋਈ ਦਿੱਕਤ ਨਹੀਂ ਹੈ ਜੀ। ਬਹੁਤ ਵਧੀਆ ਰੇਂਜ ਹੈ, ਬਹੁਤ ਵਧੀਆ ਬੰਦੇ ਨੇ।
ਅੱਛਾ ਜੀ।
ਹਰ ਇੱਕ ਹਰ ਇੱਕ ਮਿਲਵਰਤਨ ਕਰ ਰਿਹਾ ਹੈ, ਹਰ ਇੱਕ ਭੱਜ ਕੇ ਮਿਲਦਾ ਜੀ, ਜੱਫੀਆਂ ਪਾ ਕੇ ਮਿਲਦੇ ਨੇ। ਜੇ ਅਸੀਂ ਬਾਜ਼ਾਰ ਚਲੇ ਜਾਏ ਤਾਂ ਬਾਜ਼ਾਰ 'ਚ ਭੱਜ ਕੇ ਜੱਫੀਆਂ ਪਾਉਂਦੇ ਨੇ ਲੋਕ, ਕਹਿੰਦੇ ਸਾਡੇ ਸਿੱਖ ਭਾਈ ਆਏ ਨੇ।
ਫਿਰ ਤਾਂ ਲਾਂਘੇ ਸਾਰੇ ਖੁੱਲਣੇ ਚਾਹੀਦੇ ਆ।
ਲਾਂਘੇ ਖੁੱਲ੍ਹਣੇ ਚਾਹੀਦੇ ਜੀ, ਬਾਰਡਰ ਖੁੱਲ੍ਹਣਾ ਚਾਹੀਦਾ ਜੀ।
ਹਾਂਜੀ।
ਸਾਡੀ ਤਾਂ ਜੀ ਇਹ ਪੰਜਾਬ ਦੀ ਵੈਸੇ ਹੀ ਬਹੁਤ ਵੱਡੀ ਡਿਮਾਂਡ ਹੈ ਵੀ ਬਾਰਡਰ ਖੁੱਲ੍ਹਣਾ ਚਾਹੀਦਾ।
ਖੁੱਲ੍ਹਣੇ ਚਾਹੀਦੇ ਇੱਕ ਤਾਂ ਬਹੁਤ ਸੰਗਤ ਹੋ ਜਾਂਦੀ।
ਹਾਂ। ਇਹ ਵੀ ਭਾਈ ਨੇ ਜੀ, ਸਾਡੇ ਛੋਟੇ ਭਾਈ ਨੇ, ਅੱਡ ਹੋਏ ਨੇ। ਕਿੰਨਾ ਕੁ ਫਰਕ ਪੈ ਗਿਆ ਜੀ।
ਹਾਂਜੀ ਹਾਂਜੀ ਭਾਈ।
ਜੇ ਸੰਤਾਲੀ ਚ ਅੱਡ ਹੋਏ ਨੇ ਜੀ, ਇੱਕ ਪਾਸੇ ਇੱਕ ਦੇ ਤਾਂ ਸੋ ਰਿਹਾ ਚੰਦ ਨੂੰ, ਚੰਦ ਤੇ ਜਾ ਰਹੇ ਨੇ, ਦੂਜੇ ਪਾਸੇ ਇਹ ਗਰੀਬੀ ਚ ਮਰ ਰਿਹਾ ਜੀ।
ਹਾਂਜੀ। ਮਾਰ ਰਿਹਾ ਹੈ, ਹਾਂਜੀ।
ਹਾਂਜੀ, ਇਹਦਾ ਵੀ ਹੋਣਾ ਚਾਹੀਦਾ ਜੀ ਕੋਈ।
ਹਾਂਜੀ।
ਜੇ ਇੱਕ ਭਾਈ ਵੰਡੇ ਤੇ ਇੰਨੇ ਚਿਰ 'ਚ ਜੀ ਤਿੰਨ ਗੁਣਾ ਇੱਕ ਡਾਊਨ ਹੋ ਜਾਵੇ ਕਰੰਸੀ, ਇੱਕ ਦੀ ਵੱਧ ਜਾਵੇ, ਫਰਕ ਬਹੁਤ ਹੈ ਜੀ। ਹੈ ਤਾਂ ਭਾਈ ਭਾਈ ਨੇ ਜੀ।
ਭਾਈ ਭਾਈ ਹੈ ਜੀ।
ਹਾਂ ਜੀ, ਹਾਂ।
ਇੱਕੋ ਚੀਜ਼ ਹੈ, ਆਪਣਾ ਹੀ।
ਹਾਂ ਜੀ, ਹਾਂ ਜੀ।
ਪੁਰਖ ਇੱਥੇ ਰਹਿੰਦੇ ਸੀ।
ਹਾਂ ਜੀ, ਹਾਂ।
ਆਪਣੀ।
ਸਾਰਾ ਕੁਝ ਹੈ ਜੀ, ਆਪਣੇ ਰਿਸ਼ਤੇਦਾਰ ਨੇ ਇੱਥੇ।